ਵਿਸ਼ਵ ਭਰ ਵਿੱਚ ਮਨਾਏ ਜਾ ਰਹੇ ਯੋਗਾ ਦਿਵਸ ਸੰਬੰਧੀ ਅੱਜ ਪਿਛਲੀ ਸਰਕਾਰ ਮੌਕੇ ਕਰੋੜਾਂ ਦੀ ਲਾਗਤ ਨਾਲ ਬਣੀ ਕਲਾਨੌਰ ਦੀ ਸ਼ਿਵ ਮੰਦਿਰ ਪਾਰਕ ਵਿੱਚ ਸੀਐਮ ਦੀ ਯੋਗਸ਼ਾਲਾ ਤਹਿਤ ਯੋਗਾ ਦਿਵਸ ਮਨਾਇਆ ਗਿਆ, ਜਿਸ ਵਿੱਚ ਕਲਾਨੌਰ ਦੀਆਂ ਭਾਰੀ ਗਿਣਤੀ ਵਿੱਚ ਔਰਤਾਂ ਸ਼ਾਮਿਲ ਹੋਈਆਂ, ਜਿਨ੍ਹਾਂ ਵਿੱਚੋਂ ਵੱਖ-ਵੱਖ ਔਰਤਾਂ ਨੇ ਦੱਸਿਆ ਕਿ ਯੋਗ ਕਰਨ ਨਾਲ ਕੀ-ਕੀ ਲਾਭ ਹੁੰਦੇ ਹਨ ਅਤੇ ਉਹਨਾਂ ਨੂੰ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਮਿਲਿਆ ਹੈ। ਇਸ ਮੌਕੇ ਯੋਗਾ ਟ੍ਰੇਨਰ ਸੁਸ਼ੇਨ ਤ੍ਰਿਪਾਠੀ ਨੇ ਦੱਸਿਆ ਹੈ ਕਿ ਉਹਨਾਂ ਵੱਲੋਂ ਸੀਐਮ ਦੀ ਯੋਗਸ਼ਾਲਾ ਤਹਿਤ ਕਲਾਨੌਰ ਵਿੱਚ ਕਿੰਨੇ ਗਰੁੱਪਾਂ ਵਿੱਚ ਕਲਾਸਾਂ ਲਗਾਈਆਂ ਜਾ ਰਹੀਆਂ ਨੇ ਅਤੇ ਫ੍ਰੀ ਯੋਗ ਦੀਆਂ ਕਲਾਸਾਂ ਵਿੱਚ ਆ ਕੇ ਕਿੰਨੇ ਲੋਕ ਅਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਰਹੇ ਹਨ।
ਰਿਲੈਕਸ, ਆਜੋ ਵਾਪਸ ਨੋਰਮਲ, ਸਾਹ ਕਿਰਿਆ ਨੋਰਮਲ। ਇੱਕ ਲੰਮਾ ਗਹਿਰਾ ਸਾਹ ਲਵੋ, ਲੰਮਾ ਗਹਿਰਾ ਸਾਹ ਛੱਡੋ, ਸਾਹ ਕਿਰਿਆ ਨੋਰਮਲ। ਪਸ਼ਚਿਮੋਤਾਨ ਆਸਨ, ਦੋਨੋਂ ਪੈਰ ਸਿੱਧੇ ਅਕੋਰਡਿੰਗ ਟੂ ਸ਼ੋਲਡਰ। ਆਪਣੀ ਬੋਡੀ ਨੂੰ ਖਿੱਚੋ, ਸਟ੍ਰੈਚ ਕਰੋ, ਦੋਨੋਂ ਪੈਰ ਫੜੋ।
ਹੈ ਸਾਰਿਆਂ ਨੂੰ ਰਾਧਾ ਸੁਆਮੀ। ਸਾਡੇ ਟੀਚਰ ਬਹੁਤ ਚੰਗੇ ਆ। ਸਰਕਾਰ ਵੱਲੋਂ ਇਹ ਜਿਹੜੀ ਯੋਗਤਾ ਸ਼ੁਰੂ ਕੀਤੀ ਗਈ ਹੈ, ਬਹੁਤ ਵਧੀਆ ਹੈ। ਸਾਨੂੰ ਸਾਰੀਆਂ ਬਿਮਾਰੀਆਂ ਦਾ ਫਰਕ ਪਿਆ ਹੈ, ਦਵਾਈਆਂ ਵੀ ਛੁੱਟ ਗਈਆਂ ਹੈ। ਸਾਡੇ ਟੀਚਰ ਇਹੀ ਰਹਿਣ, ਇਹਨਾਂ ਦੀ ਬਦਲੀ ਵੀ ਨਾ ਹੋਵੇ ਇੱਥੋਂ। ਇਹ ਬਹੁਤ ਵਧੀਆ ਕਰਵਾਉਂਦੇ ਨੇ।
ਭਾਈ, ਇਹ ਵਿਸ਼ਵ ਯੋਗਾ ਡੇ ਮਨਾਇਆ ਗਿਆ ਹੈ, ਕੀ ਕਹੋਗੇ ਇਸ ਸੰਬੰਧ ਵਿੱਚ?
ਇਹ ਜਿਹੜਾ 10ਵਾਂ 10th yoga ਡੇ ਮਨਾਇਆ ਗਿਆ, ਇੰਟਰਨੈਸ਼ਨਲ ਯੋਗਾ ਡੇ, ਜਿਹੜਾ ਕਿ ਕਲਾਨੌਰ ਵਿੱਚ ਮਨਾਇਆ ਜਾ ਰਿਹਾ ਸੀਐਮ ਦੀ ਯੋਗਸ਼ਾਲਾ ਪ੍ਰਤੀ।
ਲੱਗੇ ਰਹੋ।
ਸੀਐਮ ਦੀ ਯੋਗਸ਼ਾਲਾ ਪ੍ਰਤੀ। ਇਹ 'ਚ ਇਹੀ ਕਹਿਣਾ ਚਾਹਾਂਗੇ ਕਿ ਕਲਾਨੌਰ ਦੇ ਜੋ ਲੋਕ ਬੜੇ ਜਾਗਰੂਕ ਹੋਏ ਆ। ਇਹ ਪਿਛਲੇ 3 ਮੰਥ ਤੋਂ ਜਿਹੜੀਆਂ ਕਲਾਨੌਰ 'ਚ ਕਲਾਸਾਂ ਲੱਗਦੀਆਂ ਪਈਆਂ ਤੇ ਆਪਾਂ ਲੋਕਾਂ ਨੂੰ, ਕਲਾਨੌਰ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਕਿ ਪਲੀਜ਼ ਇਸ ਚੀਜ਼ ਨੂੰ, ਮੁਹਿੰਮ ਨੂੰ ਅੱਗੇ ਲੈ ਕੇ ਜਾਓ ਤੇ ਇਹ 'ਚ ਵੱਧ ਤੋਂ ਵੱਧ ਲੋਕ ਪਾਰਟੀਸਪੇਟ ਕਰਨ।
ਕਿੰਨੇ ਚਿਰ ਤੋਂ ਯੋਗਾ ਕਲਾਸਾਂ ਲਾਈਆਂ ਜਾ ਰਹੀਆਂ ਇੱਥੇ?
ਇੱਥੇ ਸਰ 3 ਮੰਥ ਹੋ ਗਿਆ ਜਿਹੜੀ ਕਲਾਸਾਂ ਲੱਗਦੀਆਂ ਪਈਆਂ ਤੇ ਅੱਗੇ ਕੰਟੀਨਿਊ ਚੱਲਦੀਆਂ ਰਹਿਣਗੀਆਂ।
ਕਿੰਨੀਆਂ ਕਲਾਸਾਂ ਲੱਗ ਰਹੀਆਂ ਜੀ?
ਟੋਟਲ ਕਲਾਨੌਰ 'ਚ ਜਿਹੜੇ ਆ 6 ਗਰੁੱਪ ਆ। ਜਿਹੜਾ ਫਸਟ ਗਰੁੱਪ ਲੱਗਦਾ ਵਾ ਸ਼ਿਵ ਮੰਦਿਰ ਪਾਰਕ, ਸੈਕਿੰਡ ਲੱਗਦਾ ਬਾਬਾ ਲਾਲ ਮੰਦਿਰ, ਥਰਡ ਲੱਗਦਾ ਸੁੰਦਰਪੁਰੀ ਮਹੱਲੇ, ਚੌਥਾ ਲੱਗਦਾ ਚੱਕਰੀ ਮਹੱਲੇ, ਪੰਜਵਾਂ ਲੱਗਦਾ ਨਾਗਰੀ ਮਾਤਾ ਮੰਦਿਰ ਤੇ ਜਿਹੜਾ ਛੇਵਾਂ ਗਰੁੱਪ ਆ ਉਹ ਲੱਗਦਾ ਜੈਲਦਾਰ ਮਹੱਲੇ।
ਤੇ ਜਿਹੜੇ ਲੋਕ ਘਰਾਂ 'ਚ ਨਹੀਂ ਆ ਰਹੇ ਯੋਗਾ ਕਰਨ, ਉਹਨਾਂ ਨੂੰ ਕੀ ਮੈਸੇਜ ਦਿਓਗੇ?
ਉਹਨਾਂ ਨੂੰ ਇਹੀ ਮੈਸੇਜ ਦੇਣਾ ਚਾਹਾਂਗੇ ਕਿ ਤੁਸੀਂ ਪਲੀਜ਼ ਇਸ ਮੁਹਿੰਮ ਦੇ ਵਿੱਚ ਨਾਲ ਜੁੜੋ ਕਿ ਜਿਹੜਾ ਤੁਸੀਂ ਇਹ 'ਚ ਮਤਲਬ ਕਿ ਆਪਣੀ ਇੰਟਰਨਲ ਇੰਜਰੀਜ਼ ਜਾਂ ਕੁਛ ਕਹਿ ਲਓ ਕਿ ਡਾਇਬਟੀਜ਼ ਹੋ ਗਈ, ਸ਼ੂਗਰ ਹੋ ਗਈ ਜਾਂ ਫਿਰ ਜਿਨ੍ਹਾਂ ਦਾ ਬੀਪੀ ਲੋ ਹੁੰਦਾ, ਹਾਈ ਹੁੰਦਾ, ਸਰਵਾਈਕਲ ਦੀ ਪ੍ਰੋਬਲਮ, ਉਹਨਾਂ ਨੂੰ ਕਹਾਂਗੇ ਕਿ ਪਲੀਜ਼ ਇਸ ਚੀਜ਼ ਵਿੱਚ, ਇੱਕ ਮੁਹਿੰਮ ਵਿੱਚ ਆਓ ਤੇ ਆਪਣੇ ਜਿਹੜੇ ਆ ਇੰਟਰਨਲ ਪ੍ਰੋਬਲਮਸ, ਜਿਹੜੀ ਲੇਡੀਜ਼ ਪ੍ਰੋਬਲਮਸ ਹੁੰਦੀਆਂ, ਉਹ ਸੋਲਵ ਕਰੋ ਤੇ ਆਪਣੀ ਡਾਇਬਟੀਜ਼ ਸਭ ਕੁਝ ਸੋਲਵ ਕਰੋ। ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ, ਪਲੀਜ਼ ਇਸ ਮੁਹਿੰਮ ਦੇ ਨਾਲ ਨਾਲ ਜੁੜੋ ਜਿੰਨਾ ਹੋ ਸਕੇ ਤੇ ਘਰ ਨਾ ਬੈਠੇ ਰਹੋ। ਪਲੀਜ਼ ਇਸ ਚੀਜ਼ ਵਿੱਚ ਪਾਰਟੀਸਪੇਟ ਕਰੋ ਜਿੰਨਾ ਹੋ ਸਕੇ। ਦਵਾਈਆਂ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ, ਪਰਮਾਨੈਂਟ ਜਿਹੜੀਆਂ ਗੋਲੀਆਂ ਲੱਗੀ ਦੀਆਂ ਉਹ ਛੁੱਟ ਜਾਣਗੀਆਂ ਤੁਹਾਡੀਆਂ। ਤੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਤੁਸੀਂ ਪਲੀਜ਼ ਇਸ ਮੁਹਿੰਮ ਦੇ ਨਾਲ ਜੁੜੋ ਜਿੰਨਾ ਹੋ ਸਕੇ।
ਧੰਨਵਾਦ।
ਧੰਨਵਾਦ ਜੀ, ਧੰਨਵਾਦ।
ਹਾਂਜੀ ਜੀ, ਸਾਰਿਆਂ ਨੂੰ ਰਾਮ ਰਾਮ ਜੀ।
ਵੇਖੋ ਜੀ, ਮੇਰੇ ਕੋਲ ਤਾਂ ਤੁਰਿਆ ਵੀ ਨਹੀਂ ਜਾਂਦਾ, ਜਿਹੜੀ ਸਿੱਧੀ ਗੱਲ ਆ। ਬਹੁਤ ਦਵਾਈ ਖਾਧੀ ਆ, ਬਿਲਕੁਲ ਤੁਰਿਆ ਨਹੀਂ ਜਾਂਦਾ ਮੇਰੇ ਕੋਲੋਂ, ਨਾ ਮੇਰੇ ਕੋਲ ਇਸ ਪਾਸਾ ਸਾਈਡ ਲਿੱਤੀ ਜਾਂਦੀ ਸੀ। ਤੇ ਬਾਕੀ ਆ ਮੇਰੇ ਟੰਮੀ ਦਾ ਵੀ ਬਹੁਤ ਫਰਕ ਪਿਆ ਵਾ। ਤੇ ਮਤਲਬ ਕਿ ਯੋਗਾ ਜਿਹੜਾ ਇੱਕ ਬਹੁਤ ਹੀ ਲਾਭਦਾਇਕ ਚੀਜ਼ ਹੈ, ਜ਼ਰੂਰ ਕਰਨਾ ਚਾਹੀਦਾ। ਤੇ ਜਿਹੜੇ ਸਾਡੇ ਕਰਾਉਣ ਵਾਲੇ ਵੀ ਨੇ, ਉਹ ਬਹੁਤ ਵਧੀਆ ਨੇ, ਬੜੇ ਅੱਛੇ ਤਰੀਕੇ ਨਾਲ ਕਰਦੇ ਨੇ। ਬਾਕੀ ਸਿਹਤ ਵਿੱਚ ਜ਼ਰੂਰ ਫਰਕ ਪੈਂਦਾ, ਤੁਸੀਂ ਯੋਗਾ ਜ਼ਰੂਰ ਕਰੋ ਜੀ।
ਕਿੰਨੀ ਦੇਰ ਤੋਂ ਕਰ ਰਹੇ ਯੋਗਾ ਤੁਸੀਂ?
ਮੈਨੂੰ ਡੇਢ ਮਹੀਨਾ ਹੋ ਗਿਆ। ਹਾਂਜੀ, ਡੇਢ ਮਹੀਨਾ ਹੋ ਗਿਆ ਤੇ ਬਹੁਤ ਮਤਲਬ ਵਧੀਆ ਤਰੀਕੇ ਨਾਲ ਉਹਨਾਂ ਨੇ ਕਰਵਾਇਆ ਵਾ ਤੇ ਹੁਣ ਬਹੁਤ ਫਰਕ ਪਿਆ ਵਾ। ਅਸੀਂ ਤੇ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਵੀ ਜ਼ਰੂਰ ਯੋਗਾ ਜ਼ਰੂਰ ਕਰੋ, ਕਿਉਂਕਿ ਇਹ ਦਵਾਈਆਂ ਤੁਹਾਡੀਆਂ ਛੁੱਟ ਜਾਣਗੀਆਂ ਤੇ ਬਸ ਤੁਸੀਂ ਆਪਣਾ ਬਾਅਦ ਵਿੱਚ ਹੁਣ ਤੇ ਕਰਾ ਰਹੇ ਨੇ, ਜਦੋਂ ਨਹੀਂ ਵੀ ਤੁਸੀਂ ਘਰ ਬਹਿ ਕੇ ਵੀ ਕਰ ਸਕਦੇ ਹੋ, ਕਿਉਂਕਿ ਜਿੰਨੀ ਵੀ ਐਕਟੀਵਿਟੀ ਤੁਹਾਨੂੰ ਕਰਾਉਂਦੇ ਆ, ਇਹ ਤੁਸੀਂ ਘਰ ਬਹਿ ਕੇ ਵੀ ਕਰ ਸਕਦੇ ਹੋ। ਹਾਂਜੀ।
ਪੁਸ਼ਪਾ ਰਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਭਗਵੰਤ ਮਾਨ ਦਾ ਧੰਨਵਾਦ, ਜਿਨ੍ਹਾਂ ਨੇ ਸਾਡੇ ਕੋਲ ਟੀਚਰ ਘੱਲਿਆ, ਜਿਹਦੇ ਆਸਰੇ ਤੇ ਹੀ ਯੋਗਾ ਕਰਨ ਡਏ ਆ। ਅਸੀਂ ਨਹੀਂ ਇੰਨੇ ਕਾਬਿਲ ਜੋਗੇ, ਜਿਨ੍ਹਾਂ ਨੇ ਟੀਚਰ ਘੱਲ ਕੇ ਸਾਨੂੰ ਯੋਗਾ ਕਰਨ ਜੋਗੇ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕੀ ਫਾਇਦੇ ਹੋਏ ਯੋਗਾ ਦੇ?
ਹਾਂਜੀ।
ਯੋਗਾ ਨਾਲ ਕੀ ਫਾਇਦੇ ਹੋਏ ਜੀ?
ਯੋਗਾ ਨਾਲ ਫਾਇਦਾ ਬਹੁਤ ਹੋਇਆ, ਸਰੀਰ ਨਹੀਂ ਚੱਲਦੇ, ਉਹਦੇ ਨਾਲ ਚੱਲਣ ਲੱਗ ਪਏ ਸਰੀਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.